ਪਲਾਟ ਦੇ ਬਾਹਰ ਗੱਡੀ ਲਾਉਣ ਤੋਂ ਮਨਾ ਕੀਤਾ ਸੀ ਤੇ ਵਾਰਨਿੰਗ ਵੀ ਦਿੱਤੀ ਸੀ ਕਿ ਜੇਕਰ ਅਗਲੀ ਵਾਰ ਗੱਡੀ ਤਾਂ ਇੱਥੇ ਲਾਈ ਤਾਂ ਫਿਰ ਤੇਰੀ ਗੱਡੀ ਅਸੀਂ ਭੰਨ ਦਿਆਂਗੇ, ਪਰ ਗੱਡੀ ਲਾਉਣ ਤੋਂ ਬੰਦਾ ਹਟਿਆ ਨਹੀਂ ਤੇ ਫਿਰ ਉਸ ਤੋਂ ਬਾਅਦ ਅਗਲੇ ਨੇ ਵੀ ਅੱਧੀ ਰਾਤ ਨੂੰ ਮੁੰਡੇ ਬੁਲਾ ਕੇ ਗੱਡੀ ਤੁੜਵਾ ਦਿੱਤੀ। ਇਹ ਇਲਜ਼ਾਮ ਲਗਾਏ ਨੇ ਜੁਝਾਰ ਨਗਰ ਗਲੀ ਨੰਬਰ ਦੋ ਦੇ ਰਹਿਣ ਵਾਲੇ ਕੁਲਦੀਪ ਸਿੰਘ ਨੇ, ਕਿਉਂਕਿ ਇੱਕ ਵੀਡੀਓ ਸਾਹਮਣੇ ਆਈ ਤੇ ਗੱਡੀ ਦੀ ਹਾਲਤ ਸਾਹਮਣੇ ਆਈ ਹੈ ਜੋ ਕਿ ਬੁਰੀ ਤਰ੍ਹਾਂ ਭੰਨੀ ਗਈ ਹੈ। ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਰਾਤ ਇੱਕ ਵਜੇ ਦੇ ਕਰੀਬ ਬਾਹਰ ਸ਼ੋਰ ਸੁਣਾਈ ਦਿੱਤਾ, ਖੜਾਕ ਦੀ ਆਵਾਜ਼ ਆਈ ਜਿਵੇਂ ਕੁਝ ਟੁੱਟਿਆ ਹੋਵੇ। ਤਾਂ ਕੁਲਦੀਪ ਨੇ ਬਾਹਰ ਆ ਕੇ ਦੇਖਿਆ ਤਾਂ ਉਸ ਦੀ ਗੱਡੀ ਦੇ ਸ਼ੀਸ਼ੇ ਭੰਨੇ ਹੋਏ ਸੀ ਤੇ ਉਸ ਦੇ ਉੱਤੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਹੋਏ ਸੀ। ਜਦ ਜਾ ਕੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਿਆ ਫਿਰ ਪਤਾ ਲੱਗਿਆ ਕਿ ਆਖਰਕਾਰ ਹੋਇਆ ਕੀ ਹੈ। ਸੀਸੀਟੀਵੀ 'ਚ ਨਜ਼ਰ ਆਇਆ ਕਿ ਤਿੰਨ ਮੁੰਡੇ ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਨੇ ਤੇਜ਼ਧਾਰ ਹਥਿਆਰ ਦੇ ਨਾਲ ਆ ਕੇ ਗੱਡੀ ਤੇ ਕਈ ਵਾਰ ਕੀਤੇ ਤੇ ਇਹ ਸਭ ਕੁਝ ਮਹਿਜ ਕੁਝ ਸਕਿੰਟਾਂ ਦੇ ਅੰਦਰ ਅੰਦਰ ਹੀ ਉਸਨੇ ਕਰ ਦਿੱਤਾ। ਫਟਾਫਟ ਵਾਰ ਕੀਤੇ ਜਿਸ ਤੇ ਕਿ ਗੱਡੀ ਦਾ ਨੁਕਸਾਨ ਕਰਨ ਦੇ ਇਰਾਦੇ ਨਾਲ ਆਇਆ ਸੀ। ਇਹ ਤਾਂ ਗੱਲ ਤੈਅ ਦਿਖ ਰਹੀ ਹੈ, ਇਸ ਦੇ ਵਿੱਚੋਂ ਹੀ ਸਾਫ਼ ਹੋ ਰਿਹਾ। ਗੱਡੀ ਦੇ ਉੱਤੇ ਕਈ ਵਾਰ ਕੀਤੇ, ਸ਼ੀਸ਼ੇ ਭੰਨ ਦਿੱਤੇ ਉਸਦੇ, ਇੱਕ ਪਾਸੇ ਦੇ ਜਿੰਨੇ ਵੀ ਉਸਦੇ ਚਪੇਟ ਦੇ ਵਿੱਚ ਆਏ ਉਹ ਸਾਰੇ ਸ਼ੀਸ਼ੇ ਭੰਨ ਕੇ ਉੱਥੋਂ ਫਰਾਰ ਹੋ ਗਿਆ। ਅਗਲੇ ਦਿਨ ਜਦ ਇਹ ਗੱਲ ਕੀਤੀ ਗਈ ਇੱਥੋਂ ਦੇ ਵਿਅਕਤੀ ਦੇ ਨਾਲ ਤਾਂ ਉਸਨੇ ਕਿਹਾ ਕਿ ਇਸ ਸਭ ਬਾਰੇ ਉਸਨੇ ਸ਼ਿਕਾਇਤ ਦਰਜ ਕਰਵਾਈ ਹੈ, ਪਰ ਹੁਣ ਇਲਜ਼ਾਮ ਲਾ ਰਿਹਾ ਉਹ ਕਿ ਤਿੰਨ ਦਿਨ ਹੋ ਗਏ ਸ਼ਿਕਾਇਤ ਦਰਜ ਕਰਾਈ ਨੂੰ, ਪੁਲਿਸ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਰਹੀ। ਤੇ ਦੂਸਰੇ ਪਾਸੇ ਵਿਅਕਤੀ ਜਿਸ ਦੇ ਪਲਾਟ ਦੇ ਬਾਹਰ ਗੱਡੀ ਖੜੀ ਕਰਨ ਨੂੰ ਲੈ ਕੇ ਇਹ ਸਭ ਹੰਗਾਮਾ ਹੋਇਆ, ਇਹ ਵਿਵਾਦ ਹੋਇਆ, ਉਸ ਤੇ ਉਸਨੇ ਇਹ ਇਲਜ਼ਾਮ ਵੀ ਲਗਾਏ ਨੇ ਕਿ ਪਹਿਲਾਂ ਤਾਂ ਗੱਡੀ ਤੇ ਹਮਲਾ ਕੀਤਾ, ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਹੈ ਕਿ ਉਹ ਵਿਅਕਤੀ ਉਸ ਉੱਤੇ ਵੀ ਹਮਲਾ ਕਰ ਦੇ, ਕੀ ਪੁਲਿਸ ਉਦੋਂ ਐਕਸ਼ਨ ਲਏਗੀ? ਇਹ ਸਵਾਲ ਖੜੇ ਕੀਤੇ ਨੇ। ਹਾਲਾਂਕਿ ਹੋਰ ਕੀ ਕੁਝ ਕਿਹਾ ਕੁਲਦੀਪ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ।
ਗੱਲ ਇੱਦਾਂ ਹੋਈ, ਮੈਂ ਉਸ ਦਿਨ ਬਾਹਰ ਗਿਆ ਹੋਇਆ ਸੀਗਾ।
ਤੇ ਸ਼ੀਸ਼ੇ ਭੰਨੇ।
ਮੈਂ ਰਾਤ ਨੂੰ ਨੌ ਦਸ ਵਜੇ ਦੇ ਕਰੀਬ ਆਇਆ ਵਾਂ।
ਹੂੰ
ਆ ਕੇ ਰਾਤ ਨੂੰ ਬਾ ਬਾਰਾਂ ਵੱਜ ਕੇ ਸਤਵੰਜਾ ਮਿੰਟ ਦਾ ਟਾਈਮ ਸੀਗਾ ਜੇ ਇੱਕ ਯਕਦਮ ਸ਼ੋਰ ਸ਼ਰਾਬਾ ਹੋਇਆ।
ਹੂੰ ਅੱਛਾ।
ਜਦੋਂ ਕੈਮਰੇ ਦੇਖੇ ਤਾਂ ਤਿੰਨ ਜਣੇ ਮੋਟਰਸਾਈਕਲ 'ਤੇ ਆਏ।
ਹੂੰ
ਆ ਕੇ ਮੋਟਰਸਾਈਕਲ ਗਲੀ ਦੇ ਵਿੱਚ ਲਗਾਇਆ ਇਹਨਾਂ ਨੇ। ਗਲੀ ਦੇ ਵਿੱਚ ਲਗਾ ਕੇ ਮੋਟਰਸਾਈਕਲ, ਇੱਕ ਪੈ ਇੱਕ ਸਰਦਾਰ ਪੈਦਲ ਆਇਆ ਮੁੰਡਾ, ਉਹਨੇ ਆ ਕੇ ਸਿੱਧੇ ਅਟੈਕ ਕੀਤਾ ਗੱਡੀ 'ਤੇ, ਦਾਤ ਮਾਰੇ, ਲਿਆ ਕੇ ਸ਼ੀਸ਼ੇ ਵਗੈਰਾ ਭੰਨੇ।
ਹੂੰ ਅੱਛਾ ਜੀ। ਅੱਛਾ, ਕੀ ਲੱਗਦਾ ਕੀ ਹੈ ਵੀ ਇਹ ਕੋਈ ਰੰਜਿਸ਼ ਵਗੈਰਾ ਸੀਗੀ?
ਇਹ ਰੰਜਿਸ਼ ਕੱਢੀ ਗਈ ਹੈ ਜੀ।
ਅੱਛਾ, ਕੀ ਲੱਗਦਾ ਕਿਹਦੇ ਵੱਲੋਂ ਕੀਤਾ ਗਿਆ, ਕੀ ਗੱਲਬਾਤ ਹੈਗੀ ਹੈ?
ਇਹ ਕਿਸੇ ਨੇ ਕਹਿ ਕੇ, ਦੇਖੋ ਮੇਰੀ ਲਾਗ ਡਾਟ ਚੱਲ ਰਹੀ ਸੀ ਮੁਹੱਲਿਆਂ 'ਚ, ਜਿਹਦਾ ਪਲਾਟ ਸੀਗਾ ਸਾਹਮਣੇ, ਉਹਨੇ ਦੋ ਤਿੰਨ ਵਾਰੀ ਧਮਕੀਆਂ ਵੀ ਦਿੱਤੀਆਂ, ਗੱਡੀ ਲਗਾਇਆ ਤੇਰੀ ਗੱਡੀ ਤੜਵਾਵਾਂਗੇ।
ਹਾਂਜੀ ਹਾਂਜੀ। ਹੂੰ ਅੱਛਾ।
ਇਹ ਰੰਜਿਸ਼ ਉਹਦੀ ਆ, ਹੋਰ ਕਿਸੇ ਨਾਲ ਆਪਣੀ ਲਾਗ ਡਾਟ ਹੈ ਨਹੀਂ ਗੀ।
ਕਿੰਨੀ ਤਰੀਕ ਦਾ ਇਹ ਮਾਮਲਾ ਹੈਗਾ?
ਇਹ ਨੌ ਤਰੀਕ ਰਾਤ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਫਿਰ ਰਾਤ ਨੂੰ?
ਇਤਲਾਹ ਕੀਤੀ ਆ ਜੀ, ਦੋ ਤਿੰਨ ਵਾਰੀ ਫੋਨ ਵੀ ਕੀਤੇ ਆ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ ਜੀ, ਤੇ ਕਿਹਨੂੰ ਤੁਸੀਂ ਦਰਖਾਸਤ ਲਿਖਾਈ ਇਸ ਬਾਰੇ?
ਅੱਜ ਵੀ ਗਏ ਹੈਗੇ ਆ ਚੌਂਕੀ ਅਤੇ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਹੋਇਆ ਹੈਗਾ।
ਕਿੰਨੀ ਤਾਰੀਖ ਨੂੰ ਹੋਇਆ ਸੀ ਮਾਮਲਾ ਤੇ ਅੱਜ ਕਿੰਨੇ ਦਿਨ ਹੋ ਗਏ?
ਅੱਜ ਤਿੰਨ ਦਿਨ ਹੋ ਗਏ ਜੀ।
ਅੱਛਾ, ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ?
ਕੋਈ ਕਾਰਵਾਈ ਨਹੀਂ ਹੋਈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਜੋ ਵੀ ਆਈ, ਸਾਡਾ ਹਰਜਾਨਾ ਗੱਡੀ ਦਾ ਜਿਹੜਾ ਅਸੀਂ ਉਹ ਲਵਾਂਗੇ। ਕੱਲ੍ਹ ਨੂੰ ਸਾਨੂੰ ਜਾਣ ਆ ਜੇ ਗੱਡੀ 'ਤੇ ਹਮਲਾ ਕੀਤਾ, ਕੱਲ੍ਹ ਨੂੰ ਸਾਡੇ 'ਤੇ ਵੀ ਕਰਾਊਗਾ ਉਹ।
ਤਾਂ ਹੋਰ ਵੀ ਗੱਡੀਆਂ ਖੜੀਆਂ ਨੇ ਮਹੱਲੇ ਦੇ ਵਿੱਚ?
ਹੋਰ ਵੀ ਗੱਡੀਆਂ ਖੜ੍ਹੀਆਂ, ਹੋਰ ਕਿਸੇ ਨੂੰ ਹੱਥ ਨਹੀਂ ਲਾਇਆ, ਮੇਰੀ ਗੱਡੀ ਨੂੰ ਕਿਉਂ ਹੱਥ ਲਗਾਇਆ ਆ ਕੇ?
ਮਤਲਬ ਕਹਿ ਦਈਏ ਵੀ ਸਿੱਧਾ ਟਾਰਗੇਟ ਤੁਸੀਂ ਸੀਗੇ, ਤੁਹਾਡੀ ਗੱਡੀ ਟਾਰਗੇਟ ਸੀਗੀ।
ਸਿੱਧਾ ਟਾਰਗੇਟ, ਸਿੱਧਾ ਸਿੱਧਾ ਟਾਰਗੇਟ ਗੱਡੀ ਸੀਗੀ ਜੀ।
ਹੂੰ ਤੇ ਜਿਹੜੇ ਅ, ਨੌਜਵਾਨ ਹੈ ਕੋਈ, ਉਹਨਾਂ ਚੋਂ ਕੋਈ ਕਿਸੇ ਦੀ ਪਛਾਣ ਹੋਈ ਹੈ? ਕਿਉਂਕਿ ਘੱਟ ਉਮਰ ਦੇ ਨੌਜਵਾਨ ਲੱਗ ਰਿਹਾ ਸੀ ਜਿਹਦੇ ਵੱਲੋਂ ਭੰਨਿਆ ਜਾ ਰਿਹਾ ਹੋਇਆ।
ਨਹੀਂ, ਕਿਸੇ ਦੀ ਨਹੀਂ ਸਰ, ਕਿਸੇ ਦੀ ਕੋਈ ਪਛਾਣ ਨਹੀਂ ਹੋਈ।
ਪਹਿਲਾਂ ਕਦੇ ਇੱਦਾਂ ਦਾ ਕੁਛ ਕਦੇ ਹੋਇਆ ਨਹੀਂ ਮੁਹੱਲੇ ਦੇ ਵਿੱਚ, ਫਸਟ ਟਾਈਮ ਹੋਇਆ ਇੱਦਾਂ ਦਾ ਵੀ ਰਾਤ ਨੂੰ ਅਚਾਨਕ ਕਿਸੇ ਨੇ ਧਾਵਾ ਬੋਲਿਆ ਕਿਸੇ ਗੱਡੀ ਦੇ ਉੱਤੇ ਅਤੇ ਨੁਕਸਾਨ ਪਹੁੰਚਾਇਆ ਗਿਆ।
ਹੂੰ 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 ਕੀ ਲੱਗਦਾ, ਕੀ ਕਾਰਨ ਕੀ ਹੋ ਸਕਦਾ ਵੀ ਇਹਨਾਂ ਦੇ ਵੱਲੋਂ?
ਕਾਰਨ ਤਾਂ ਜੀ ਹੁਣ ਦੇਖੋ, ਰੰਜਿਸ਼ ਰੁੰਜਿਸ਼ ਹੀ ਲੱਗਦੀ ਹੈ ਕੋਈ ਪੁਰਾਣੀ, ਕਿਸੇ ਦੀ ਕੋਈ ਲਾਗ ਡਾਟ ਹੋਏਗੀ ਜਾਂ ਕੋਈ ਪਤਾ ਨਹੀਂ ਅੰਦਰੂਨੀ ਕੀ ਗੱਲ ਹੈ, ਕਿਸੇ ਦੇ ਦਿਲ 'ਚ ਕੀ ਹੈ ਤਾਂ ਹੁਣ ਕੁਛ ਪਤਾ ਲੱਗੇਗਾ ਨਹੀਂ।
ਹੂੰ ਕੀ ਕਹਿ ਸਕਦੇ ਵੀ ਇਸ ਏਰੀਏ ਦੇ ਵਿੱਚ ਲਾਈਨ ਐਂਡ ਆਰਡਰ ਦੀ ਜਿਹੜੀ ਕਮੀ ਹੈ?
ਥੋੜ੍ਹੀ ਜਿਹੀ ਕਮੀ ਮਹਿਸੂਸ ਕੀਤੀ ਗਈ ਹੈ ਜੀ। ਦੇਖੋ, ਜੇ ਇੱਦਾਂ ਦੇ ਲਾਅ ਐਂਡ ਆਰਡਰ ਹੋਇਆ ਹੋਵੇ ਤਾਂ ਕੋਈ ਇੱਦਾਂ ਦੀ ਵਾਰਦਾਤ ਨਾ ਹੋਵੇ।
ਹੂੰ ਤੇ ਪੁਲਿਸ ਦੀ ਕੋਈ ਗਸ਼ਤ ਹੈਗੀ ਇਸ ਏਰੀਏ ਦੇ ਵਿੱਚ?
ਪੁਲਿਸ ਦੀ ਗਸ਼ਤ ਬਾਰ-ਬਾਰ ਏਰੀਏ 'ਤੇ ਹੁੰਦੀ ਹੈ ਜੀ, ਮੇਨ ਰੋਡ ਦੇ ਅੰਦਰ ਗਲੀ 'ਚ ਤਾਂ ਕਿਸੇ ਦੇ ਨਹੀਂ ਹੁੰਦੀ।
ਤੇ ਹੁਣ ਅੱਜ ਤਿੰਨ ਦਿਨ ਹੋ ਗਏ ਆ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਅਸੀਂ ਇਹੀ ਕਹਿੰਦੇ ਜੀ ਪ੍ਰਸ਼ਾਸਨ ਨੂੰ ਵੀ ਸਾਡਾ ਕੋਈ ਸੁਣਵਾਈ ਕੀਤੀ ਜਾਵੇ, ਕਿ ਜੋ ਬਣਦਾ ਇਨਸਾਫ ਆ ਦਵਾਇਆ ਜਾਵੇ।
ਹੂੰ।